ਅੱਜ ਪਿੱਛੇ।
ਇੱਕ ਰੁਪਈਆ ਨਹੀਂ ਬਈ ਲਾਇਆ ਨੇ, ਪਹਿਲਾਂ ਦੇ ਕਮਰੇ ਪਏ ਵੇ ਇਹ ਤਾਂ ਫੁੱਕੀ ਟਾਵਰ ਦਾ ਮਾਰਾ ਗਿਆ ਇੱਥੇ। ਲੋਕਾਂ ਨੇ ਵੋਟਾਂ ਪਾਂਗਾ ਸੀ ਇਹਨੂੰ, ਇੱਕ ਰੁਪਈਏ ਦਾ ਕੰਮ ਨਹੀਂ ਕਰਿਆ ਬੰਦੇ ਨੇ। ਗੁਰਦੁਆਰੇ ਸਹੁੰ ਖਾ ਕੇ ਸਾਡੇ ਲਵੇਰੀ ਚਰਚ ਦੇ ਬਣਿਆ ਜਿੱਥੇ ਇੱਥੇ ਬੇਰਿੰਗ ਵਾਲੇ ਚ ਆ ਕੇ ਮੈਂ ਸੜਕ ਬਣਾਉਂਗਾ। ਇਹਨੂੰ ਪੁੱਛੀ ਕੋਈ ਸੜਕ ਬਣਾਈ ਹੈ ਬੰਦੇ ਨੇ? ਸਹੁੰ ਖਾ ਗਿਆ ਸੀ ਕਰਕੇ ਗੁਰ ਲਵੇਰੀ ਵਾਲੇ ਬੇਰੀ ਵਾਲੇ ਗੁਰਦੁਆਰੇ ਚ ਤੇ ਸੜਕ ਨਹੀਂ ਬਣਾ ਸਕਿਆ ਬੰਦਾ। ਅੱਜ ਕਿਹੜਾ ਮਾਰਿਆ, ਤਿੰਨ ਸਾਲ ਹੋ ਗਏ ਜਿੱਤੇ ਨੂੰ ਇਹਨੂੰ, ਕਦੇ ਲੋਕਾਂ ਦਾ ਧੰਨਵਾਦ ਨਹੀਂ ਕਰਨਾ। ਇਹਨੇ ਬਈ ਕੁਝ ਨਹੀਂ ਬਣਾਇਆ ਡੱਕਾ ਆਹ, ਇਹ ਤਾਂ ਪਹਿਲਾਂ ਦੇ ਬਣੇ ਵੇ ਨੇ।
ਕਿਸ ਤਰ੍ਹਾਂ ਦਾ ਫੀਲ ਕਰਦੇ ਹੋ ਇਸ ਤਰ੍ਹਾਂ ਦਾ MLA?
ਸਾਨੂੰ ਚਾਹੀਦਾ ਨਹੀਂ ਇਹ ਜਿਹਾ ਬੰਦਾ ਸੜਿਆ ਵਾ। ਲੋਕਾਂ ਨੇ ਵੋਟਾਂ ਪਾਈਆਂ ਸੀ ਨੇ ਗਰੀਬ ਦਾ ਕੋਈ ਨੀ, ਗਰੀਬ ਵੀ ਸ਼ਡਿਊਲ ਕਾਸਟ ਤੋਂ ਹੈ, ਇਹਨੇ ਕਰੀ ਬਾਜ਼ ਨਹੀਂ ਚੱਕੀ ਕਿਸੇ ਸ਼ਡਿਊਲ ਕਾਸਟ ਦੀ ਜਾ ਕੇ ਵੀ ਬਾਈ ਮੈਂ ਤੁਹਾਡੇ ਹੱਕਾਂ ਵਾਸਤੇ ਮਰਦਾ। ਕੱਲੇ ਕਰਿਓ ਬੋਲਦਾ ਕਿ ਮੈਂ ਪੁਲ ਬਣਾ ਦੂੰ, ਦੱਸ ਉੱਥੇ ਕਿਹੜਾ ਦਰਿਆ ਪੈਂਦਾ। ਫਾਹੇ ਤਾਂ ਲੋਕ ਇੱਥੇ ਚੜਾ ਦੇ ਦੂ ਕੱਲੇ ਬੰਦੇ ਨੇ।
ਅੱਜ ਸਕੂਲ ਦਾ ਉਦਘਾਟਨ ਕਰਨ ਆਇਆ, ਕਿਸ ਤਰ੍ਹਾਂ?
ਇੱਕ ਨਹੀਂ ਬਾਈ ਨੇ ਦਵਾਨੀ ਲਾਈ ਯਾਰ ਇੱਕ ਰੁਪਈਏ ਦੀ ਵੀ, ਪਿੱਛੋਂ ਚਵਾਨੀ ਲਾਈ ਹੋਏ ਬੰਦਾ ਅੱਜ ਆਇਆ ਤਿੰਨ ਸਾਲ ਜਿੱਤ ਕੇ।
ਕਦੋਂ ਤੋਂ ਬਣੇ ਜੇ ਕਮਰੇ ਬਣੇ?
ਇਹਦਾ ਪਹਿਲਾਂ ਦੇ ਬਣੇ ਵੇ ਸਾਡੇ ਪੁਰਾਣੇ ਜੀ।
ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਬਣੇ ਨੂੰ?
ਇਹਨਾਂ ਨੂੰ ਬਣੇ ਹੋਗੇ ਦੋ ਸਾਲ ਹੋ ਗਏ ਜੀ ਤਿੰਨ, ਪਹਿਲਾਂ ਦੇ ਬਣੇ ਹੋਏ, ਇਹਨਾਂ ਦਵਾਨੀ ਨਹੀਂ ਲਾਈ ਯਾਰ। ਕਿਸੇ ਦੱਸਦੇ ਕਿਹੜੇ ਸਰਪੰਚ ਨੂੰ ਗ੍ਰਾਂਟ ਦਿੱਤੀ ਹੈ ਬੰਦੇ ਨੇ।